ਕਹਿੰਦੇ ਵੀ ਸਾਡੇ ਲਈ ਮੁੰਡਾ ਖੇਡਿਆ, ਸਾਡੇ ਲਈ ਇਸ ਨੌਜਵਾਨ ਨੇ ਸੱਟ ਖਾਧੀ ਹੈ ਯਾਰ, ਕਿੰਨੇ ਦਿਨਾਂ ਤੋਂ ਘਰੇ ਬੈਠਾ ਹੈ, ਤੇ ਆਪਾਂ ਮੁੰਡੇ ਦਾ ਮਾਣ ਸਨਮਾਨ ਕਰੀਏ। ਹਾਕਮ ਵਾਲੀਆ jaggu।
Kabaddi ਦੀਆਂ ਨਵੀਆਂ ਨਵੀਆਂ ਅਪਡੇਟ ਦੇਖਣ ਲਈ ਆਪਣੇ mansa kabaddi ਟੀਵੀ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਕੇ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ।
ਆ ਦੁਨੀਆ ਦਾ ਕਹਿੰਦੇ ਟਾਪਰ ਹਾਕਮਵਾਲੀਆ jaggu ਵੀ ਪੁੱਜ ਗਿਆ। ਸੁਖਰਾਜ ਕਰ ਸਿਫਤ ਮੁੰਡੇ ਦੀ।
ਅੱਜ ਦੇ ਟਾਈਮ ਦਾ ਉਹ ਖਿਡਾਰੀ ਹੈ, ਜੇ ਫੈਨ ਫੋਲੋਇੰਗ ਦੀ ਗੱਲ ਕਰੀਏ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਵਰਗ ਦਾ ਜਿਹੜਾ ਦਰਸ਼ਕ ਹੈ ਉਹ ਹਾਕਮ ਵਾਲੀ jaggu ਦੀ ਖੇਡ ਦਾ ਪ੍ਰਸ਼ੰਸਕ ਹੈ। ਜਦੋਂ ਗਰਾਊਂਡ ਦੇ ਵਿੱਚ ਆਉਂਦਾ ਹੈ ਗੋਰੇ ਚਿੱਟੇ ਰੰਗ ਦੇ ਵਿੱਚ, ਜਦ ਮੱਥੇ ਦੇ ਉੱਪਰ ਲਾਲ ਰੰਗ ਦੀ ਪੱਟੀ ਬੰਨ੍ਹ ਲੈਂਦਾ ਤੇ ਜਦੋਂ ਫੇਰ ਜੱਫੇ ਲਾਉਂਦਾ ਹੈ, ਦੁਨੀਆ ਆਸ਼ਾਸ਼ ਕਰ ਉੱਠਦੀ ਹੈ ਹਾਕਮ ਵਾਲੀ jaggu।
ਹਾਕਮ ਵਾਲੀਆ jaggu ਇੱਕੋ ਮੈਚ ਸ਼ਹੀਦ ਭਗਤ ਸਿੰਘ kabaddi ਕਲੱਬ ਸਰਹਾਲਾ ਰਣੂਆ ਵੱਲੋਂ ਖੇਡਿਆ ਹੈ ਬੇਗੋਵਾਲ ਦੇ kabaddi ਕੱਪ ਤੇ। ਇਹਦੇ ਉਸੇ ਦਿਨ ਸੱਟ ਲੱਗੀ ਤੇ ਉਸੇ ਦਿਨ ਤੋਂ ਇਹ ਨੌਜਵਾਨ ਖਿਡਾਰੀ ਜਿਹੜਾ ਰੈਸਟ ਤੇ ਹੈ। ਸਰਦਾਰ ਸੇਵਾ ਸਿੰਘ ਜੀ ਰਾਣਾ ਦਰਵੇਸ਼ ਪ੍ਰਮੋਟਰ ਨੇ ਸਾਡੀ ਖੇਡ kabaddi ਦੇ, ਕਹਿੰਦੇ ਵੀ ਸਾਡੇ ਲਈ ਮੁੰਡਾ ਖੇਡਿਆ, ਸਾਡੇ ਲਈ ਇਸ ਨੌਜਵਾਨ ਨੇ ਸੱਟ ਖਾਧੀ ਹੈ ਯਾਰ, ਕਿੰਨੇ ਦਿਨਾਂ ਤੋਂ ਘਰੇ ਬੈਠਾ ਹੈ, ਤੇ ਆਪਾਂ ਮੁੰਡੇ ਦਾ ਮਾਣ ਸਨਮਾਨ ਕਰੀਏ। ਹਾਕਮ ਵਾਲੀਆ jaggu ਸਾਡੀ ਖੇਡ kabaddi ਦਾ ਰੈਂਬੋ ਹੈ ਮੇਰੇ ਵੀਰੋ। ਅੱਜ ਰੈਂਬੋ ਦਾ ਕਹਿੰਦੇ ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਸਟਾਰ ਆਟੋ ਬਾਡੀ ਦੇ ਸਰਦਾਰ ਸੇਵਾ ਸਿੰਘ ਰਾਣੇ ਵੱਲੋਂ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆ ਵੀ ਪੰਮਿਆ, ਆ ਵੀ ਦੁੱਲਿਆ, ਆ ਵੀ ਘਾਂਗੇ, ਤੁਸੀਂ ਉਸ ਖੇਡ ਕਲੱਬ ਦੇ ਨੌਜਵਾਨੋ ਇੰਜਣ ਹੀ ਮੈਂ ਸਮਝੂਗਾ। ਸਾਰੇ ਭਰਾ ਰਲ ਮਿਲ ਕੇ ਆਓ। ਹਰੀਕੇ ਵਾਲਾ ਵਿੱਕੀ ਵੀ ਆਵੇਗਾ ਔਰ ਇਹ ਸਨਮਾਨ ਦੇ ਵਿੱਚ ਸ਼ਾਮਲ ਹੋਵੇਗਾ। ਇਹ ਮੋਹ ਪ੍ਰੇਮ ਦੀਆਂ ਗੱਲਾਂ ਹੁੰਦੀਆਂ। jaggu ਆ ਵੀ ਨੌਜਵਾਨ ਹੈ, ਇਧਰਲੇ ਪਾਸੇ ਆਓ ਜੀ। ਇਹਨੂੰ ਪਤਾ ਹੀ ਲੱਗਿਆ। ਹਾਕਮ ਵਾਲੀਏ jaggu ਦਾ, ਮਨਦੀਪ ਮਹੇੜੂ ਦਾ, ਵਿਸ਼ੇਸ਼ ਤੌਰ ਤੇ ਵਿਸ਼ੂ ਜੈਲਦਾਰ ਦਾ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ ਸਤਿਕਾਰ ਹੈ। ਹਾਕਮ ਵਾਲੀਏ jaggu ਦਾ ਮਾਨ ਸਨਮਾਨ ਸ਼ਹੀਦ ਭਗਤ ਸਿੰਘ kabaddi ਕਲੱਬ ਸਰਹਾਲਾ ਰਣੂਆ ਵੱਲੋਂ। ਜੰਟੀ ਆ ਜਾ ਨੌਜਵਾਨਾਂ, ਤੂੰ ਵੀ ਨਾਲ। ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਲੈ ਵੀ jaggu, ਬਹੁਤ ਬਹੁਤ ਮੁਬਾਰਕਬਾਦ ਆ ਨੌਜਵਾਨਾਂ ਤੇਰੇ ਲਈ।
ਉਧਰ ਮਾਨ ਸਨਮਾਨ ਹਾਕਮ ਵਾਲੀ jaggu ਦਾ ਹੋ ਰਿਹਾ ਸਾਡੇ ਪੱਧਰ ਤੇ।
ਜੈਜੀ ਲਾਂਡਰਾ, ਨਿੰਮਾ ਸਰਪੰਚ ਚਿੱਲੇ ਵਾਲਾ।